ਸਾਡੀ ਧਰੋਹਰ ਹੈ। ਇਹਦੇ ਚਾਰੋਂ ਪਾਸੇ ਜੰਗਲੇ ਬਣਾ ਦਿੱਤੇ ਜਾਣ, ਇਹਨੂੰ ਵਧੀਆ ਕੇਅਰ ਹੋ ਜਾਏ ਨਾ, ਤੇ ਬਹੁਤ ਵਧੀਆ ਬਣ ਜਾਊ ਇਹ ਜੀ। ਹਾਂਜੀ, ਦੇਖਣ ਨੂੰ ਵਧੀਆ ਲੱਗੂਗਾ ਜੀ।
ਆਸ-ਪਾਸ ਦੇ ਵੀਰਾਂ ਨੇ ਕਿਹਾ, ਕਹਿੰਦੇ ਸਾਂਭ ਸੰਭਾਲ ਅਸੀਂ ਆਪੇ ਕਰ ਦਾਂਗੇ, ਇੱਕ ਵਾਰੀ ਮਹਿਕਮਾ ਆ ਕੇ ਆਪਣੀ ਨਿਗਰਾਨੀ ਹੇਠ ਕਰਾ ਦੇਵੇ, ਇਹਦੀ ਸਾਫ਼ ਸਫਾਈ ਕਰਵਾ ਦੇਵੇ, ਅਸੀਂ ਸਾਂਭ ਸੰਭਾਲ ਆਪ ਕਰ ਲਾਂਗੇ।
ਇੱਥੇ ਤੇ ਆਪੇ ਆਮ ਜਨਤਾ ਆਪੇ ਸੰਭਾਲੇਗੀ ਇਹਨਾਂ ਦੀ, ਇੱਧਰ ਦੀ ਏਰੀਆ ਸਭ ਸੰਭਾਲ ਲੈਣਗੇ ਆਪਾਂ ਸਫਾਈ।
ਹਾਂਜੀ, 15 ਸਾਲ ਪਹਿਲਾਂ ਹੋ ਗਿਆ ਜੀ। ਇੱਥੇ ਜੰਗਲਾ ਚਾਰ ਚੁਫੇਰੇ ਸੀ, ਉੱਥੇ ਬੋਰਡ ਵੀ ਲੱਗੇ ਸੀ।
ਇੱਥੇ ਜੰਗਲਾ ਬਣਿਆ ਸੀ?
ਹਾਂਜੀ।
ਅੱਛਾ, ਬੋਰਡ ਵੀ ਲੱਗੇ ਹੋਏ
ਵੀ ਲੱਗਾ ਜੀ।
ਹਾਂ। ਕੇਅਰ ਨਹੀਂ ਨਾ ਕੀਤੀ ਗਈ।
ਕੇਅਰ ਨਹੀਂ ਕੀਤੀ, ਉਹ ਲੈ ਗਏ ਪੱਟ ਕੇ।
ਤੁਸੀਂ ਮੰਨਦੇ ਹੋ ਵੀ ਇਹ ਪੁਰਾਤੱਤਵ ਵਿਭਾਗ ਦੀਆਂ ਕਮੀਆਂ ਨੇ? ਜਦੋਂ ਇੱਕ ਮਹਿਕਮਾ ਬਣਾਇਆ ਗਿਆ, ਉਹ ਬੈਠ ਕੇ ਤਨਖਾਹਾਂ ਲੈਂਦੇ ਆ, ਉਹ ਕਿਉਂ ਬਣਾਇਆ? ਇਹ ਚੀਜ਼ਾਂ ਨੂੰ ਸੰਭਾਲਣ ਲਈ ਬਣਾਇਆ।
ਬਿਲਕੁਲ, ਬਿਲਕੁਲ।
ਇਹਨਾਂ ਦੇ ਸੁਧਾਰਨ ਲਈ ਬਣਾਇਆ।
ਅਕਾਲ ਜੀ ਸਾਰਿਆਂ ਨੂੰ। ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਨੂੰ ਤੁਹਾਡੇ ਆਪਣੇ ਚੈਨਲ Maha Punjab USA ਦੇ ਵਿੱਚ। ਅੱਜ ਜਿਸ ਇਮਾਰਤ ਦੇ ਸਾਹਮਣੇ ਤੁਹਾਨੂੰ ਲੈ ਕੇ ਆਏ ਆ, ਇਹ ਬੜੀ ਪੁਰਾਣੀ ਤੇ ਪੁਰਾਤੱਤਵ ਵਿਭਾਗ ਵੱਲੋਂ ਸੰਭਾਲੀ ਜਾਣ ਵਾਲੀ ਇਮਾਰਤ ਹੈ। ਇਹਦੀ ਸਾਂਭ ਸੰਭਾਲ ਲਈ ਕੀ ਕੀਤਾ ਗਿਆ, ਉਹ ਇੱਥੇ ਕੁਝ ਵੀ ਦਿਖਾਈ ਨਹੀਂ ਦਿੰਦਾ। ਦਿਖਾਈ ਦਿੰਦੀ ਹੈ ਤਾਂ ਸਿਰਫ ਇਹ ਇਮਾਰਤ, ਜੋ ਤੁਹਾਡੇ ਤੋਂ ਕੁਝ ਸਮਝ ਲੱਗੀ, ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ। ਹੁਣ ਗੱਲ ਕਰਨ ਜਾ ਰਹੇ ਹਾਂ ਵੀ ਇਹ ਇਮਾਰਤ ਹੈ ਕੀ ਆ, ਇੰਨੀ ਮਸ਼ਹੂਰ ਕਿਵੇਂ ਆ। ਬਹੁਤ ਸਾਰੇ ਸੋਚਦੇ ਹੋਣੇ ਆ ਕਿ ਇਹ ਇਮਾਰਤ ਖੜ੍ਹੀ ਹੈ ਕਿਤੇ ਬਿਨਾਂ ਕੰਮ ਤੋਂ ਖੜ੍ਹੀ ਆ, ਲੇਕਿਨ ਕਿਸੇ ਟਾਈਮ ਇਸ ਇਮਾਰਤ ਨੇ ਬੜਾ ਕੁਝ ਦੇਖਿਆ, ਬੜਾ ਕੁਝ ਕਰਿਆ, ਬੜਾ ਕੁਝ ਇਹਨੇ ਆਪਣੀਆਂ ਨਜ਼ਰਾਂ 'ਚ ਦੇਖਿਆ। ਇਹ ਸਥਿਤ ਆ ਟਰਾਂਸਪੋਰਟ ਨਗਰ ਲੁਧਿਆਣਾ, ਜਿਹੜਾ ਕਿਹਾ ਜਾਂਦਾ ਜੀਟੀ ਰੋਡ। ਜੀਟੀ ਰੋਡ ਦੀ ਇਹ ਪੁਰਾਣੀ ਇਮਾਰਤ ਆ, ਕਿੰਨਿਆਂ ਸਾਲਾਂ ਤੋਂ ਬਣੀ ਆ ਇਹਦੇ ਬਾਰੇ ਪੱਕਾ ਕੋਈ ਨਹੀਂ ਜਾਣਦਾ। ਪਰ ਜਦੋਂ ਅਸੀਂ ਇਹਦੀ ਜਾਣਕਾਰੀ ਕੱਢੀ ਆ, ਅਸੀਂ ਦੇਖਿਆ ਕਿ ਇਹਦਾ ਜਿਹੜਾ ਦੂਸਰਾ ਕੋਸ ਮੀਨਾਰ ਆ, ਇਹਨੂੰ ਕੋਸ ਮੀਨਾਰ ਬੋਲਿਆ ਜਾਂਦਾ ਸੀ। ਜਿਹੜਾ ਇਹ ਦੂਸਰਾ ਕੋਸ ਮੀਨਾਰ ਆ, ਉਹ ਇੱਥੋਂ ਠੀਕ 3 ਕਿਲੋਮੀਟਰ ਅੱਗੇ ਜਿਹੜਾ ਸ਼ੇਰਪੁਰ ਆ, ਸ਼ੇਰਪੁਰ ਚੌਕ ਦੇ ਵਿੱਚ ਆ, 3 ਕਿਲੋਮੀਟਰ। ਕਿਉਂਕਿ ਇਹ ਨਾ ਪਹਿਲਾਂ ਜਿਹੜੀਆਂ ਜ਼ਮੀਨਾਂ ਨਾਪੀਆਂ ਜਾਂਦੀਆਂ ਸੀ, ਉਹਨਾਂ ਨੂੰ ਨਾਪਣ ਦੇ ਲਈ, ਉਸ ਸਫ਼ਰ ਨੂੰ ਨਾਪਣ ਦੇ ਲਈ, ਉਸ ਜਿਹੜੇ ਰਾਹਗੀਰ ਸੀ, ਰਾਹਗੀਰਾਂ ਨੂੰ ਉਹ ਸਫ਼ਰ ਦੱਸਣ ਲਈ ਵੀ ਤੁਸੀਂ ਕਿੰਨੇ ਕਿਲੋਮੀਟਰ ਕਰ ਲਿਆ, ਉਸ ਸਮੇਂ ਦਾ ਇਹ ਮੀਲ ਪੱਥਰ ਸੀ। ਦੇਖਣ ਵਿੱਚ ਸਾਰੇ ਇਹ ਕਹਿੰਦੇ ਆ ਕਿ ਇਹ ਸ਼ੇਰ ਸ਼ਾਹ ਸੂਰੀ ਨੇ ਬਣਾਇਆ, ਲੇਕਿਨ ਇਹ ਗਲਤ ਹੈ। ਇਸ ਰੋਡ ਨੂੰ ਸ਼ੇਰ ਸ਼ਾਹ ਸੂਰੀ ਨੇ ਨਹੀਂ ਬਣਾਇਆ। ਇਹ ਈਸਾ ਪੂਰਬ ਤੋਂ 299 ਸਾਲ ਪਹਿਲਾਂ ਇਹ ਤੋਂ ਰੋਡ ਚੱਲ ਰਿਹਾ ਹੈ। ਜਦੋਂ ਸ਼ੇਰ ਸ਼ਾਹ ਸੂਰੀ 1542 ਤੋਂ 1547 ਤੱਕ ਭਾਰਤ ਤੇ ਰਾਜ ਕਰਕੇ ਗਿਆ, ਤਾਂ ਉਹਨੇ ਇਹਦੇ ਬਾਰੇ ਕੀ ਕੀਤਾ? ਇਹਦੀ ਦੁਬਾਰਾ ਤੋਂ ਦੇਖਭਾਲ ਕਰਾਈ, ਦੁਬਾਰਾ ਤੋਂ ਇਹਦੀ ਮੁਰੰਮਤ ਕਰਾਈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ 1947 ਤੋਂ ਬਾਅਦ ਹੁਣ ਤੱਕ ਇਸ ਰੋਡ ਦੀ ਕਿੰਨੀ ਮੁਰੰਮਤ ਹੋਈ, ਕੀ ਕੁ- ਜਿਹੜਾ ਇਹ ਮੀਨਾਰ ਬਣਾਇਆ ਗਿਆ ਸੀ, ਇਹ ਉਸ ਸਮੇਂ ਲੋਕਾਂ ਦੀ ਸਹੂਲਤ ਲਈ ਬਣਾਇਆ ਸੀ। ਜਿਹੜੇ ਵੀ ਉਹਨਾਂ ਨੂੰ ਹਰ ਇੱਕ ਨਾਗਰਿਕ ਨੂੰ ਜਾਂ ਜਿਹੜੇ ਵੀ ਰਾਹੀ ਚੱਲਦੇ ਸੀ, ਉਹਨਾਂ ਨੂੰ ਇਹ ਤੋਂ ਪਤਾ ਲੱਗਦਾ ਸੀ ਕਿ ਅਸੀਂ 3 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਇਹ ਸਮਝ ਲਓ ਸ਼ੇਰ ਸ਼ਾਹ ਸੂਰੀ ਨੇ ਇੱਕ ਇਹਨੂੰ ਮੀਲ ਪੱਥਰ ਬਣਾਇਆ ਸੀ, ਲੇਕਿਨ ਇਹਦੀ ਜਿਹੜੀ ਸਹੀ ਉਮਰ ਕੱਢੀ ਜਾਂਦੀ ਆ, ਇਹ ਅਸ਼ੋਕ ਸਮਰਾਟ, ਜਿਹੜਾ ਅਸ਼ੋਕ ਸਮਰਾਟ ਸੀ, ਉਹਦੇ ਸਮੇਂ ਦੇ ਰੋਡ ਬਣੀ ਆ। ਜਿਹੜੀ ਇਹਦੀ ਅਸਲ ਲੰਬਾਈ ਆ, ਉਹ 3670 ਕਿਲੋਮੀਟਰ ਆ। ਜੀਟੀ ਰੋਡ ਨੂੰ ਬਹੁਤ ਛੋਟਾ ਜਿਹਾ ਕੀਤਾ ਜਾਂਦਾ। ਇਹ NH1 ਨਹੀਂ, ਇਹ AH1 ਆ। ਏਸ਼ੀਆ ਦੀ ਲੰਬੀ ਸੜਕ ਗਿਣੀ ਜਾਂਦੀ ਸੀ ਇਹ, ਜਿਹੜੀ ਬੰਗਲਾਦੇਸ਼ ਦੇ ਚਟਗਾਂਵ ਤੋਂ ਚੱਲ ਕੇ ਅਫਗਾਨਿਸਤਾਨ ਦੇ ਕਾਬਲ ਤੱਕ ਜਾਂਦੀ ਆ, ਚਾਰ ਦੇਸ਼ਾਂ ਦੇ ਵਿੱਚੋਂ ਨਿਕਲਦੀ ਆ, ਜਿਹਦੇ ਵਿੱਚੋਂ ਭਾਰਤ ਵੀ ਆ, ਪਾਕਿਸਤਾਨ ਵੀ ਆ। ਤਾਂ ਕਰਕੇ ਏਸ਼ੀਆ ਦੀ ਇਹ ਲੰਬੀ ਸੜਕ ਸੀ। ਜੇ ਇਹਨੂੰ ਕਿਹਾ ਜਾਂਦਾ ਵੀ ਇਹ ਭਾਰਤ ਦੀ ਸਭ ਤੋਂ ਲੰਬੀ ਸੜਕ ਆ, ਉਹ ਨਹੀਂ। ਭਾਰਤ ਦੀ ਸਭ ਤੋਂ ਲੰਬੀ ਸੜਕ ਜਿਹੜੀ 3806 ਕਿਲੋਮੀਟਰ ਲੰਬੀ ਆ, ਉਹ AH 44 ਆ, NH 44 ਆ, ਨੈਸ਼ਨਲ ਹਾਈਵੇ, ਜਿਹੜੀ ਸ੍ਰੀਨਗਰ ਤੋਂ ਕੰਨਿਆ ਕੁਮਾਰੀ ਜਾਂਦੀ ਆ। ਇਹ ਉਹ ਦੂਸਰੇ ਨੰਬਰ ਦੀ ਸੜਕ ਆ ਇਹ। ਔਰ ਇਹ ਜਦੋਂ ਲਗਭਗ ਸਾਡਾ ਅੰਦਾਜ਼ਾ ਇਹ ਸੀ ਕਿ ਇਹ 582 ਸਾਲ ਪਹਿਲਾਂ ਬਣੀ ਆ, ਲੇਕਿਨ ਜਦੋਂ ਅਸੀਂ ਇਹਦੀਆਂ ਲੋਕੇਸ਼ਨਾਂ ਟਰੇਸ ਕੀਤੀਆਂ, ਅਸੀਂ ਉਹ ਹੋਰ ਕੋਸ ਮੀਨਾਰ ਦੇਖੇ ਤਾਂ 3 ਕਿਲੋਮੀਟਰ ਦਾ ਗੈਪ ਆ। 3 ਕਿਲੋਮੀਟਰ ਦਾ ਗੈਪ ਕਿਉਂ? ਕਿਉਂਕਿ ਜਦੋਂ ਜਿਹੜਾ ਇਹ ਇੱਕ ਕੋਹ ਕਿਹਾ ਜਾਂਦਾ ਪੰਜਾਬੀ 'ਚ, ਹਿੰਦੀ 'ਚ ਕਿਹਾ ਜਾਂਦਾ ਕੋਸ, ਜਦੋਂ ਕੋਸ ਲੈ ਕੇ ਅਸੀਂ ਚੱਲਦੇ ਹਾਂ ਤਾਂ ਜਿਹੜਾ ਚੰਦਰਗੁਪਤ ਮੌਰੀਆ ਜਾਂ ਅਸ਼ੋਕ ਸਮਰਾਟ ਦੇ ਵੇਲੇ 3 ਕਿਲੋਮੀਟਰ, ਜਿਹੜਾ ਅੱਜ ਦਾ ਕਿਲੋਮੀਟਰ ਆ 1000 ਮੀਟਰ, ਤਾਂ ਉਹਨੂੰ 1 ਕਿਲੋਮੀਟਰ ਗਿਣਿਆ ਜਾਂਦਾ ਸੀ। ਲੇਕਿਨ ਜਦੋਂ ਅਕਬਰ ਨੇ ਮੁਰੱਬੇਬੰਦੀ ਕਰਵਾਈ ਤਾਂ ਅਕਬਰ ਨੇ ਇਹ ਕੋਹ ਵੱਡਾ ਕਰ ਦਿੱਤਾ, ਉਹ ਹੋਇਆ 4.19, ਜਾਣੀ ਕਿ 4 ਕਿਲੋਮੀਟਰ ਤੇ 190 ਮੀਟਰ। ਤਾਂ ਅਸੀਂ ਮੰਨ ਸਕਦੇ ਹਾਂ ਕਿ ਇਹ ਸ਼ੇਰ ਸ਼ਾਹ ਸੂਰੀ ਤੋਂ ਪਹਿਲਾਂ ਦਾ ਮੌਜੂਦ ਆ ਇਹ। ਅਸੀਂ ਪੁਰਾਤੱਤਵ ਵਿਭਾਗ ਕੋਲੇ ਬੇਨਤੀ ਕਰਦੇ ਹਾਂ ਕਿ ਜਿਵੇਂ ਸਾਨੂੰ ਪਤਾ ਲੱਗਿਆ ਕਿ ਇਹਦੇ ਥੱਲੇ ਜੰਗਲਾ ਇਹ, ਉਹ ਜੰਗਲਾ ਹੁਣ ਆਲੇ ਦੁਆਲੇ ਭਰਤ ਪੈਣ ਨਾਲ ਮਿੱਟੀ ਦੇ ਥੱਲੇ ਦਬ ਗਿਆ, ਇਹਨੂੰ ਕੱਢਿਆ ਜਾਵੇ, ਇੱਥੇ ਬੋਰਡ ਲਾਇਆ ਜਾਵੇ, ਇਹਦੀ ਸੰਭਾਲ ਕੀਤੀ ਜਾਵੇ ਤਾਂ ਕਿ ਇਹ ਚੀਜ਼ਾਂ ਦੁਬਾਰਾ ਦੁਬਾਰਾ ਨਹੀਂ ਮਿਲਣਗੀਆਂ। ਆਸ-ਪਾਸ ਰਹਿੰਦੇ ਲੋਕਾਂ ਨੂੰ ਵੀ ਹੋ ਸਕਦਾ ਹੈ ਪਤਾ ਜਾਂ ਨਹੀਂ ਹੈ। ਕੋਸ ਮੀਨਾਰ ਦੀ ਜ਼ਰੂਰਤ ਸਭ ਤੋਂ ਪਹਿਲੀ ਇਹ ਸੀ ਕਿ ਇਹ ਮੀਲ ਪੱਥਰ ਸੀ। ਦੂਸਰਾ, ਤੋਂ ਡਾਕ ਪ੍ਰਬੰਧਨ ਚਲਾਇਆ ਜਾਂਦਾ ਸੀ। ਘੋੜੇ ਤੇ ਇੱਕ ਮੀਨਾਰ ਤੋਂ ਦੂਸਰੇ ਕੋਸ ਮੀਨਾਰ ਤੱਕ ਘੋੜੇ ਤੇ ਜਿਹੜੀ ਡਾਕ ਪਹੁੰਚਾਈ ਜਾਂਦੀ ਸੀ, ਉਧਰੋਂ ਲੈ ਕੇ ਵਾਪਸ ਆਈ ਜਾਂਦੀ ਸੀ। ਤੀਸਰਾ, ਇਹਦੇ ਤੇ ਨਗਾਰਚੀ ਬੈਠਦੇ ਸੀ, ਨਗਾਰਾ ਵੱਜਦਾ ਸੀ। ਜਦੋਂ ਕੋਈ ਖਾਸ ਹੈਸੀਅਤ, ਜਿਵੇਂ ਅੱਜ ਹੂਟਰ ਵਾਲੀਆਂ ਗੱਡੀਆਂ ਆਉਂਦੀਆਂ, ਜਦੋਂ ਕਦੇ ਰਾਜੇ ਮਹਾਰਾਜੇ, ਅਹਿਲਕਾਰ ਜਾਂ ਜਿਹੜੇ ਵੀ ਸੂਬੇਦਾਰ ਆਉਂਦੇ ਹੁੰਦੇ ਸੀ, ਲੋਕਾਂ ਨੂੰ, ਰਸਤੇ ਚੱਲਦੇ ਲੋਕਾਂ ਨੂੰ ਅਲਰਟ ਕਰਨ ਦੇ ਲਈ ਇੱਥੇ ਬੈਠ ਕੇ ਨਗਾਰਾ ਵਜਾਇਆ ਜਾਂਦਾ ਸੀ। ਅੱਗੇ ਜਦੋਂ ਕੋਈ ਹਮਲਾਵਰ ਜਾਂ ਕੋਈ ਦੁਰਘਟਨਾ ਜਾਂ ਲੁਟੇਰੇ ਕਿਸੇ ਵਪਾਰੀਆਂ ਨੂੰ ਲੁੱਟਦੇ ਸੀ, ਸਭ ਨੇ ਦੇਖਿਆ ਕਿ ਆਸ-ਪਾਸ ਪਹਿਲਾਂ ਜੰਗਲ ਸੀ, ਇਹ ਸ਼ਹਿਰ ਏਡਾ ਵੱਡਾ ਨਹੀਂ ਸੀ, ਪੂਰੀ ਧਰਤੀ ਜੰਗਲਾਂ ਨਾਲ ਭਰੀ ਹੋਈ ਸੀ। ਉਦੋਂ ਜਦੋਂ ਹਮਲਾ ਹੋਣ ਦੇ ਚਾਂਸ ਬਣ ਜਾਂਦੇ ਸੀ ਕਿ ਹੁਣ ਹਮਲਾ ਹੋਣਾ, ਤਾਂ ਆਲੇ ਦੁਆਲੇ ਧੂੜ ਉੱਡਦੀ ਹੁੰਦੀ ਸੀ।
ਉਹ ਧੂੜ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਸੀ। ਇਹਦੇ ਅੰਦਰ ਇੱਥੇ ਥੱਲੇ ਮੋਰਾ ਹੁੰਦਾ ਸੀ, ਉਹਦੇ ਵਿੱਚ ਅੱਗ ਬਾਲੀ ਜਾਂਦੀ ਸੀ। ਅੱਗ ਬਾਲ ਕੇ ਜਦੋਂ ਕਿਤੇ ਖਤਰਾ ਹੁੰਦਾ ਸੀ ਤਾਂ ਲਾਲ ਰੰਗ ਦਾ ਕੈਮੀਕਲ ਪਾ ਦਿੱਤਾ ਜਾਂਦਾ ਸੀ। ਇਹਦੇ ਉੱਪਰੋਂ ਲਾਲ ਰੰਗ ਦਾ ਧੂੰਆਂ ਨਿਕਲਦਾ ਸੀ। ਇਹਦੀ 30 ਫੁੱਟ ਉਚਾਈ ਸੀ। ਪੂਰੇ ਭਾਰਤ ਵਿੱਚ ਜਿੱਥੇ ਵੀ ਬਣੇ ਹੋਏ ਨੇ, ਇਹ 30 ਫੁੱਟ ਉਚਾਈ ਆ। ਹੁਣ ਹੋ ਗਿਆ ਇਹ 10 ਫੁੱਟ ਭਰਤ ਪੈਣ ਕਰਕੇ ਜ਼ਮੀਨ 'ਚ ਚਲਿਆ ਗਿਆ। ਉਹ 30 ਫੁੱਟ ਉਚਾਈ ਤੋਂ ਧੂੰਆਂ ਦੇਖ ਕੇ ਅਗਲੀ ਪੋਸਟ ਵਾਲੇ ਨੂੰ, ਅਗਲੀ ਕੋਸ ਮੀਨਾਰ ਵਾਲੇ ਨੂੰ ਪਤਾ ਲੱਗ ਜਾਂਦਾ ਸੀ ਕਿ ਉੱਥੇ ਫੌਜ ਦੀ ਮਦਦ ਦੀ ਜ਼ਰੂਰਤ ਹੈ। ਜਦੋਂ ਉੱਥੇ ਅਮਨ ਸ਼ਾਂਤੀ ਹੁੰਦੀ ਸੀ, ਉਦੋਂ ਚਿੱਟੇ ਰੰਗ ਦਾ ਕੈਮੀਕਲ ਪਾ ਕੇ ਧੂੰਆਂ ਕਰ ਦਿੱਤਾ ਜਾਂਦਾ ਸੀ। ਉਸ ਧੂੰਏ ਦੇ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਸਭ ਕੁਝ ਹੱਲ ਹੋ ਗਿਆ, ਕਿਉਂਕਿ ਉਸ ਟਾਈਮ ਅੱਜ ਵਾਲਾ ਜ਼ਮਾਨਾ ਨਹੀਂ ਸੀ। ਉਦੋਂ ਘੋੜਿਆਂ ਤੇ, ਖੱਚਰਾਂ ਤੇ, ਬੱਗੀਆਂ ਤੇ ਜਿਵੇਂ ਜਿਵੇਂ ਵਪਾਰ ਚੱਲਦਾ ਸੀ, ਜਿਵੇਂ ਜਿਵੇਂ ਲੋਕ ਡੋਲੀਆਂ 'ਚ, ਜਿਵੇਂ ਰਾਜੇ ਮਹਾਰਾਜੇ ਦੇ ਡੋਲੀਆਂ ਜਾਂਦੇ, ਉਹਨਾਂ ਨੂੰ ਲੁੱਟਣ ਲਈ ਲੁਟੇਰੇ ਪੈ ਜਾਂਦੇ ਸੀ। ਉਹਨਾਂ ਤੋਂ ਸੁਰੱਖਿਆ ਲਈ ਇਹ ਨਗਾਰੇ ਵੀ ਇੱਥੇ ਵੱਜਦੇ ਸੀ। ਅਗਲੇ ਵਾਲੇ ਨੂੰ ਪਤਾ ਲੱਗਦਾ ਸੀ ਕਿ ਕੋਈ ਆ ਰਿਹਾ, ਉਹ ਰਸਤੇ ਤੋਂ ਉਸ ਤਰ੍ਹਾਂ ਆਪਣਾ ਹਟਾ ਲੈਂਦੇ ਆ। ਜਿਵੇਂ ਅੱਜ ਟਰੱਕ ਗੱਡੀਆਂ ਖਰਾਬ ਹੁੰਦੀਆਂ, ਉਦੋਂ ਉਹ ਗੱਡੀਆਂ ਵੀ ਖਰਾਬ ਹੋ ਜਾਂਦੀਆਂ ਸੀ, ਉਹ ਰੁਕ ਜਾਂਦੀਆਂ ਸੀ, ਉਹਨਾਂ ਨੂੰ ਰਾਹ ਦਿੱਤਾ ਜਾਂਦਾ ਸੀ। ਉਹਨਾਂ ਦਾ ਸਤਿਕਾਰ ਕਰਨ ਦੇ ਲਈ ਸੜਕਾਂ ਖਾਲੀ ਕਰਾਈਆਂ ਜਾਂਦੀਆਂ ਸੀ। ਇਹ ਜੇ ਅਸੀਂ ਇਹ ਦੇਖਦੇ ਹਾਂ 3 ਕਿਲੋਮੀਟਰ ਦਾ ਗੈਪ ਆ, ਤਾਂ ਇਹ ਚੀਜ਼ ਆਪਣੇ ਆਪ ਨੂੰ ਦੱਸਦੀ ਆ ਕਿ ਇਹ 1542 ਤੋਂ ਪਹਿਲਾਂ ਦੇ ਬਣੇ ਆ, ਸ਼ੇਰ ਸ਼ਾਹ ਸੂਰੀ ਤੋਂ ਪਹਿਲਾਂ ਬਣੇ ਆ। ਇਹ ਜਿਹੜਾ ਗ੍ਰੇਟ ਟਰੰਕ ਰੋਡ ਕਿਹਾ ਜਾਂਦਾ, ਜੀਟੀ ਰੋਡ ਆ, ਸ਼ੇਰ ਸ਼ਾਹ ਸੂਰੀ ਨੇ ਨਹੀਂ ਬਣਾਇਆ, ਬਲਕਿ ਇਹਦੀ ਮੁਰੰਮਤ ਕਰਾਈ ਆ। ਇਹਦੀ ਮੁਰੰਮਤ ਕਰਾ ਕੇ ਉਹਨੇ ਆਪਣਾ ਨਾਮ ਦਿੱਤਾ। ਬਹੁਤ ਵੱਡੀ ਗੱਲ ਆ। ਚਲੋ ਉਹਨੇ ਇਸ ਚੀਜ਼ ਤੇ ਇਹ ਜਿੰਨੀ ਪੁਰਾਣੀ ਅਸੀਂ ਪੁਰਾਤੱਤਵ ਵਿਭਾਗ ਨੂੰ ਅਸੀਂ ਆਪਣੇ ਚੈਨਲ ਦੁਆਰਾ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਗੌਰ ਕਰੋ। ਚਲੋ ਜੇ ਇਹਨਾਂ ਨੂੰ ਕੁਛ ਦਾ ਜੰਗਲਾ ਬਾਹਰ ਕਰਵਾ ਕੇ ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ, ਕੁਝ ਬੋਰਡ ਲਾਏ ਜਿਹੜੀ ਇਹਨਾਂ ਦੀ ਨਿਸ਼ਾਨਦੇਹੀ ਦੱਸੇ, ਆਮ ਪਬਲਿਕ ਨੂੰ ਪਤਾ ਲੱਗੇ ਕਿ ਇਹੋ ਜਿਹੀ ਕੋਈ ਹਰਕਤ ਹੋਵੇ ਤੇ ਕੋਈ ਸ਼ਰਾਰਤੀ ਬੰਦਾ ਕੋਈ ਇਹਦੇ ਨਾਲ ਛੇੜਛਾੜ ਕਰਦਾ, ਆਸ-ਪਾਸ ਦੇ ਰੋਕਣਗੇ ਨਹੀਂ, ਇਹ ਸਾਡੇ ਦੇਸ਼ ਦੀ ਧਰੋਹਰ ਹੈ, ਇਹਨੂੰ ਬਚਾਉਣਾ ਜ਼ਰੂਰੀ ਹੈ। ਅਸੀਂ ਗੱਲ ਕਰਦੇ ਹਾਂ ਜੀ ਸਥਾਨਕ ਨਿਵਾਸੀਆਂ ਨਾਲ, ਜਿਨ੍ਹਾਂ ਨੇ ਸਾਨੂੰ ਇਹ ਤਸਦੀਕ ਕੀਤਾ ਕਿ ਇਸ ਤੋਂ ਪਹਿਲਾਂ ਪੁਰਾਤੱਤਵ ਵਿਭਾਗ ਨੇ ਥੋੜ੍ਹੀ ਇਹਦੀ ਸੰਭਾਲ ਕਰਨ ਲਈ ਥੋੜ੍ਹਾ ਜਿੰਮਾ ਰੱਖਿਆ। ਕੁਝ ਇਹਦੀ ਹਾਲਤ ਤੋਂ ਵੀ ਲੱਗਦਾ ਕਿ ਹਾਂ ਉਹ ਇੱਥੇ ਆਉਂਦੇ ਨੇ, ਨਿਗਰਾਨੀ ਰੱਖਦੇ ਨੇ। ਅਸੀਂ ਜਿਹੜੇ ਸਥਾਨਕ ਵਾਸੀ ਆ ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਨੇ ਹੀ ਸਾਨੂੰ ਦੱਸਿਆ ਕਿ ਇਸ ਜਗ੍ਹਾ 10 ਫੁੱਟ ਦੇ ਕਰੀਬ ਗਹਿਰਾ ਗੱਡਾ ਸੀ ਤੇ ਜੰਗਲਾ ਸੀਗਾ। ਹਾਂਜੀ ਬਾਈ ਜੀ, ਤੁਸੀਂ ਦੇਖਿਆ ਵੀਰ ਜੀ ਇਹ?
ਹਾਂਜੀ, 15 ਸਾਲ ਪਹਿਲਾਂ ਹੋ ਗਿਆ ਜੀ। ਇੱਥੇ ਜੰਗਲਾ ਚਾਰ ਚੁਫੇਰੇ ਸੀ, ਉੱਥੇ ਬੋਰਡ ਵੀ ਲੱਗੇ ਸੀ।
ਇੱਥੇ ਜੰਗਲਾ ਬਣਿਆ ਸੀ?
ਹਾਂਜੀ।
ਅੱਛਾ, ਬੋਰਡ ਵੀ ਲੱਗੇ ਹੋਏ
ਲੱਗਾ ਜੀ।
ਕੇਅਰ ਨਹੀਂ ਨਾ ਕੀਤੀ ਗਈ।
ਕੇਅਰ ਨਹੀਂ ਕੀਤੀ, ਉਹ ਲੈ ਗਏ ਪੱਟ ਕੇ।
ਤੁਸੀਂ ਮੰਨਦੇ ਹੋ ਵੀ ਇਹ ਪੁਰਾਤੱਤਵ ਵਿਭਾਗ ਦੀਆਂ ਕਮੀਆਂ ਨੇ? ਜਦੋਂ ਇੱਕ ਮਹਿਕਮਾ ਬਣਾਇਆ ਗਿਆ, ਉਹ ਬੈਠ ਕੇ ਤਨਖਾਹਾਂ ਲੈਂਦੇ ਆ, ਉਹ ਕਿਉਂ ਬਣਾਇਆ? ਇਹ ਚੀਜ਼ਾਂ ਨੂੰ ਸੰਭਾਲਣ ਲਈ ਬਣਾਇਆ।
ਬਿਲਕੁਲ ਬਿਲਕੁਲ।
ਇਹਨਾਂ ਦੇ ਸੁਧਾਰਨ ਲਈ ਬਣਾਇਆ।
ਹਾਂਜੀ, 15 ਸਾਲ ਪਹਿਲਾਂ ਹੋ ਗਿਆ ਜੀ। ਇੱਥੇ ਜੰਗਲਾ ਚਾਰ ਚੁਫੇਰੇ ਸੀ, ਉੱਥੇ ਬੋਰਡ ਵੀ ਲੱਗੇ ਸੀ।
ਇੱਥੇ ਜੰਗਲਾ ਬਣਿਆ ਸੀ?
ਹਾਂਜੀ।
ਅੱਛਾ, ਬੋਰਡ ਵੀ ਲੱਗੇ ਹੋਏ
ਲੱਗਾ ਜੀ।
ਕੇਅਰ ਨਹੀਂ ਨਾ ਕੀਤੀ ਗਈ।
ਕੇਅਰ ਨਹੀਂ ਕੀਤੀ, ਉਹ ਲੈ ਗਏ ਪੱਟ ਕੇ।
ਤੁਸੀਂ ਮੰਨਦੇ ਹੋ ਵੀ ਇਹ ਪੁਰਾਤੱਤਵ ਵਿਭਾਗ ਦੀਆਂ ਕਮੀਆਂ ਨੇ? ਜਦੋਂ ਇੱਕ ਮਹਿਕਮਾ ਬਣਾਇਆ ਗਿਆ, ਉਹ ਬੈਠ ਕੇ ਤਨਖਾਹਾਂ ਲੈਂਦੇ ਆ, ਉਹ ਕਿਉਂ ਬਣਾਇਆ? ਇਹ ਚੀਜ਼ਾਂ ਨੂੰ ਸੰਭਾਲਣ ਲਈ ਬਣਾਇਆ।
ਬਿਲਕੁਲ ਬਿਲਕੁਲ।
ਇਹਨਾਂ ਦੇ ਸੁਧਾਰਨ ਲਈ ਬਣਾਇਆ ਗਿਆ ਸਰ।
ਫਿਰ ਇਹ ਉਹਨਾਂ ਦੀ ਕਮੀ ਆ ਨਾ।
ਡਿਊਟੀ ਉਹਨਾਂ ਦੀ ਇਹੀ ਹੈ, ਇਹਨੂੰ ਸੁਧਾਰਨਾ।
ਜਦੋਂ ਉਹ ਤਨਖਾਹ ਇਸ ਚੀਜ਼ ਦੀ ਲੈਂਦੇ
ਸਰ।
ਮੁੜ ਕੇ ਲੱਗਿਆ ਨਹੀਂ, ਗੱਡੀ ਨਾਲ ਟੁੱਟ ਗਿਆ ਸੀ, ਗੱਡੀ ਵਿੱਚ ਵੱਜੀ।
ਜੇ ਉਹੀ ਗੱਲ ਅਸੀਂ ਕਹਿਣਾ ਚਾਹੁੰਦੇ ਆ, ਜੇ ਇੱਥੇ ਲਿਖਿਆ ਜਾਵੇ ਕਿ ਇਹ ਇੰਨੀ ਅਹਿਮ ਚੀਜ਼ਾਂ ਨੇ, ਕੱਲ ਨੂੰ ਕੋਈ ਗੱਡੀ ਵਾਲਾ ਕੋਈ ਕਿਸੇ ਅਣਗਹਿਲੀ ਕਰਕੇ ਜਾਂ ਕਿਸੇ ਕਰਕੇ ਇਹਨੂੰ ਵੀ ਤੋੜ ਦੂਗਾ, ਫਿਰ ਕੀ ਬਣੂਗਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ। ਇਹ ਜੇ ਇਹ ਜੰਗਲਾ ਬਣਿਆ ਹੋਵੇ ਤਾਂ ਘੱਟੋ ਘੱਟ ਇਹਦੀ ਸੁਰੱਖਿਆ ਹੋਵੇ।
ਸੁਰੱਖਿਆ ਹੋਵੇ।
ਤੁਹਾਨੂੰ ਲੱਗਦਾ ਵੀ ਕੋਈ ਅਣਜਾਣਪੁਣੇ ਚ ਇਹਨੂੰ ਨੁਕਸਾਨ ਪਹੁੰਚਾ ਸਕਦਾ?
ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ, ਐਦਾਂ ਕੋਈ ਗੱਲ ਨਹੀਂ ਹੈਗੀ।
ਗੱਲ ਇਹ ਹੈ ਜੀ, ਪ੍ਰਾਚੀਨ ਇਹ ਹੈ, ਜਿਵੇਂ ਹੁਣ ਗੱਡੀ ਵਾਲੇ ਨੇ ਕਿਤੇ ਗਲਤ ਮਾਰ ਦਿੱਤਾ, ਉਹ ਕੋਈ ਦੋਸ਼ ਨਹੀਂ, ਲੇਕਿਨ ਨੁਕਸਾਨ ਤਾਂ ਹੋਊਗਾ ਨਾ।
ਬਿਲਕੁਲ, ਬਿਲਕੁਲ ਹੋਏਗਾ।
ਉਹਨੂੰ ਤਾਂ ਨਹੀਂ ਪਤਾ ਵੀ ਇਹਦੇ ਪਿੱਛੇ ਕੀ ਕਾਰਵਾਈ ਝੱਲਣੀ ਪੈਣੀ ਹੈ, ਪਰ ਉਹ ਕਾਰਵਾਈ ਦੇ ਨਾਲ ਇਹ ਜਿਹੜੀ ਇਮਾਰਤ ਖੜੀ ਆ, ਇਹ ਦੁਬਾਰਾ ਉੱਠ ਕੇ ਖੜੀ ਨਹੀਂ ਹੋ ਸਕਦੀ, ਉਹ ਦੁਬਾਰਾ ਨਹੀਂ ਬਣ ਸਕਦੀ।
ਨਹੀਂ ਖੜੀ ਹੋ ਸਕਦੀ।
ਇਸ ਲਈ ਸਾਰੇ ਆਸ-ਪਾਸ ਸਾਰੀ ਜਨਤਾ ਮੰਗ ਕਰਦੀ ਹੈ, ਸਾਰੀ ਜਨਤਾ ਇਹ ਮੰਗ ਕਰਦੀ ਹੈ ਵੀ ਇਹਨੂੰ ਸਾਫ਼ ਸੁਥਰਾ ਕਰ ਦਿਓ ਤਾਂ ਕਿ ਸਾਨੂੰ ਵੀ ਇਹ ਚੰਗਾ ਲੱਗੇ ਤੇ ਦੇਖਣ ਨੂੰ ਵੀ ਵਧੀਆ ਲੱਗੇ ਤੇ ਇਹਦੀ ਸੰਭਾਲ ਵੀ ਹੋ ਜਾਵੇ।
ਦੇਖਣ ਨੂੰ ਵੀ ਵਧੀਆ ਲੱਗੇ। ਸਾਡੀ ਧਰੋਹਰ ਹੈਗੀ ਹੈ, ਸਾਨੂੰ ਦੇਖਣ ਨੂੰ ਵਧੀਆ ਲੱਗੇ, ਸਾਡੀ ਧਰੋਹਰ ਹੈ। ਇਹਦੇ ਚਾਰੋਂ ਪਾਸੇ ਜੰਗਲੇ ਬਣਾ ਦਿੱਤੇ ਜਾਣ, ਇਹਨੂੰ ਵਧੀਆ ਕੇਅਰ ਹੋ ਜਾਏ ਨਾ ਤੇ ਬਹੁਤ ਵਧੀਆ ਬਣ ਜਾਊ ਇਹ ਜੀ। ਹਾਂਜੀ, ਦੇਖਣ ਨੂੰ ਵਧੀਆ ਲੱਗੂਗਾ ਜੀ।
ਆਸ-ਪਾਸ ਦੇ ਵੀਰਾਂ ਨੇ ਕਿਹਾ, ਕਹਿੰਦੇ ਸਾਂਭ ਸੰਭਾਲ ਅਸੀਂ ਆਪੇ ਕਰ ਦਾਂਗੇ, ਇੱਕ ਵਾਰੀ ਮਹਿਕਮਾ ਆ ਕੇ ਆਪਣੀ ਨਿਗਰਾਨੀ ਹੇਠ ਕਰਾ ਦੇਵੇ, ਇਹਦੀ ਸਾਫ਼ ਸਫਾਈ ਕਰਵਾ ਦੇਵੇ, ਅਸੀਂ ਸਾਂਭ ਸੰਭਾਲ ਆਪ ਕਰ ਲਾਂਗੇ।
ਇੱਥੇ ਤੇ ਆਪ ਆਮ ਜਨਤਾ ਆਪੇ ਸੰਭਾਲੇਗੀ ਇਹਨਾਂ ਦੀ, ਇੱਧਰ ਦੀ ਏਰੀਆ ਸਭ ਸੰਭਾਲ ਲੈਣਗੇ ਆਪਾਂ, ਸਫਾਈ ਵੱਲੋਂ ਕੋਈ ਟੈਨਸ਼ਨ ਨਹੀਂ। ਇੱਕ ਵਾਰ ਚਾਰ ਚੁਫੇਰੇ ਬਣ ਜਾਏ ਨਾ।
ਲਿਖ ਕੇ ਲੈ ਕੇ ਚਲੇ ਗਏ, ਤਿੰਨ ਚਾਰ ਜਿਹੜੇ ਲੜਕੇ ਸੀਗੇ, ਉਹਨਾਂ ਨੂੰ ਕੋਈ ਇੰਟਰਵਿਊ ਦੇ ਰਹੇ ਸੀਗੇ ਮੋਟਰਸਾਈਕਲ ਤੇ, ਕੋਈ ਕਾਗਜ਼ ਤੇ ਲਿਖ ਲੁੱਕ ਕੇ ਪਤਾ ਨਹੀਂ ਕੀ ਲੈ ਗਏ। ਅਸੀਂ ਇੱਥੇ ਖੜੇ ਸੀ, ਸਾਨੂੰ ਉਹਨਾਂ ਨੇ ਸਾਈਡ ਤੇ ਕਰਾਤਾ ਵੀ ਸਾਈਡ ਤੇ ਹੋ ਜਾਓ। ਆਏ ਵੀ ਸੀ ਦੋ ਵਾਰੀ।